ਮੇਰਾ ਬੈਗ ਛੱਡ, ਬਾਂਹ ਛੱਡ। भेज दूंगी। अरे यार, भेज दूंगी तेरे को अंदर।
मैडम, भेज देंगे आपको।
फिर भी भेजना है।
भेजेंगे, बिल्कुल भेजेंगे।
भेजो।
लेकिन एक बार
ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈਂ।
क्या हिसाब ਲਾ?
ਬਾਂਹ ਛੱਡ, ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ। ਗੇਟ ਖੋਲ, ਖੋਲ, ਮੈਂ ਚੱਲਾਂ।
आ जाओ, चलो, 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 प्लीज, प्लीज, आ जाओ। आपकी एंट्री।
अब जे रोका तो फिर देख लेना।
कोई नहीं, नहीं।
ਮੇਰਾ ਬੈਗ ਛੱਡ, ਬਾਂਹ ਛੱਡ। भेज दूंगी।
अरे यार, भेज दूंगी तेरे को अंदर।
मैडम, भेज देंगे आपको।
फिर भी भेजना है।
भेजेंगे, बिल्कुल भेजेंगे।
भेजो।
लेकिन एक बार
ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈਂ।
क्या हिसाब ਲਾ?
ਬਾਂਹ ਛੱਡ, ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ। ਗੇਟ ਖੋਲ, ਖੋਲ, ਮੈਂ ਚੱਲਾਂ।
आ जाओ, चलो, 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 प्लीज, प्लीज, आ जाओ। आपकी एंट्री।
अब जे रोका तो फिर देख लेना।
कोई नहीं, नहीं।
ਚੰਡੀਗੜ੍ਹ ਪੁਲਿਸ ਲਾਠੀਆਂ ਲੈ ਕੇ ਆ ਰਹੀ ਆ। ਆਹ ਵਾਟਰ ਕੈਨਨ ਵਾਲਾ ਟਰੱਕ ਆ। ਉਧਰ ਸੁਮਿਤ, ਉਧਰ। ਚੰਡੀਗੜ੍ਹ ਪੁਲਿਸ। ਸਾਰੇ ਗੇਟ ਨੇ ਜਿਹੜੇ ਕੌਣ ਲੈ ਗਿਆ ਇਹਨਾਂ ਨੂੰ? ਓ ਆ ਜਾਓ, ਓ ਚੜ੍ਹ ਜਾਓ ਬਈ। ਆਹ ਗੇਟ ਆ ਪੰਜਾਬ ਯੂਨੀਵਰਸਿਟੀ ਦਾ 1 ਨੰਬਰ, ਨੌਜਵਾਨਾਂ ਨੇ ਉਹ ਤੋੜਤਾ ਆ, ਉਹਦੇ ਉੱਪਰ ਚੜ੍ਹ ਗਿਆ, ਟੇਢਾ ਹੋ ਗਿਆ ਗੇਟ ਨੰਬਰ 1 ਪੰਜਾਬ ਯੂਨੀਵਰਸਿਟੀ ਦਾ। ਆਹ ਗੇਟ ਨੰਬਰ 1 ਹਿੱਲ ਰਿਹਾ ਆ, ਦੇਖੋ ਹੁਣ। ਪੰਜਾਬ ਦੇ ਨੌਜਵਾਨਾਂ ਨੇ, ਪੰਜਾਬੀਆਂ ਨੇ ਪੰਜਾਬ ਯੂਨੀਵਰਸਿਟੀ ਦਾ ਗੇਟ ਖੋਲ੍ਹਤਾ, ਜਿਹਨੂੰ ਚੰਡੀਗੜ੍ਹ ਪੁਲਿਸ ਨੇ ਬੰਦ ਕੀਤਾ ਸੀ। ਆਹ ਦੇਖੋ ਪੁਲਿਸ ਵੱਲੋਂ ਕਿੱਦਾਂ ਲਾਠੀਚਾਰਜ ਕੀਤਾ ਜਾ ਰਿਹਾ। ਆਹ ਦੇਖੋ ਪਰਮਿੰਦਰ ਢੀਂਡਸਾ, ਅਕਾਲੀ ਲੀਡਰ ਪਰਮਿੰਦਰ ਢੀਂਡਸਾ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਗਏ ਆ।
ਅੱਗੇ ਆ ਜਾਓ, ਅੱਗੇ, ਅੱਗੇ ਹੋ ਜਾਓ।
ਇਹ ਸਰਕਾਰ ਦਾ, ਸਤਿ ਸ੍ਰੀ ਅਕਾਲ। ਪੱਕਾ ਖੁਲਵਾ ਦਿਓ ਇਹਨੂੰ, ਫੇਰ ਬੰਦ ਕਰੀ ਜਾਂਦੇ ਆ।
ਬਈ ਜਿਹੜੇ ਬੰਦੇ ਉਹਦੇ ਸੰਭਾਲ ਕੇ ਗੁਰਫਤਿਹ। ਉਹਦਾ ਮਾਈਕ ਡਿੱਗਿਆ, ਮਾਈਕ ਡਿੱਗਿਆ, ਮਾਈਕ ਡਿੱਗਿਆ। ਮਾਈਕ, ਜਸ, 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 ਮਾਈਕ ਚੱਕੀਂ, ਮਾਈਕ ਚੱਕੀਂ, ਮਾਈਕ ਡਿੱਗਿਆ, ਮਾਈਕ ਚੱਕੀਂ। ਉੱਤੇ ਮਾਈਕ ਤਾਂ ਡਿੱਗਿਆ, ਚੱਕੀ, ਚੱਕੀ, ਚੱਕੀ। ਮਾਈਕ ਤਾਂ ਡਿੱਗੀ ਆ। ਚੱਕੀ, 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 ਚੱਕੀ।
ਚੰਡੀਗੜ੍ਹ ਪੁਲਿਸ ਮੁਰਦਾਬਾਦ! ਚੰਡੀਗੜ੍ਹ ਪੁਲਿਸ ਮੁਰਦਾਬਾਦ! ਮੁਰਦਾਬਾਦ!
ਲੱਭੀ, ਲੱਭੀ, ਲੱਭੀ। ਮਾਈਕ ਡਿੱਗਿਆ ਯਾਰ। ਉਹ ਗਿਆ ਮਾਈਕ ਬਾਈ ਦਾ ਯਾਰ। ਬਾਈ, ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਈ, ਬਾਈ, ਇੱਕ ਮਿੰਟ।
ਇੰਦਰਾ, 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 ਦੁਬਾਰਾ ਕਰੀਂ, ਦੁਬਾਰਾ, ਦੁਬਾਰਾ, ਦੁਬਾਰਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਨਕਲਾਬ ਦੇ ਨਾਅਰੇ ਲੱਗ ਰਹੇ ਆ। ਬੱਚੇ ਆ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਗੇਟ ਖੁੱਲੇ ਤੇ ਵੱਧ ਤੋਂ ਵੱਧ ਸੰਗਤ ਅੰਦਰ ਆਏ।
ਨਾ ਮਾੜਾ ਕਰੋ, ਸਿੱਖ ਦਾ ਕਰਮ ਨਹੀਂ ਮਾੜਾ ਕਰਨਾ। ਇਹ ਗੁਰੂ ਨਾਨਕ ਦੇਵ ਦਾ ਉਪਦੇਸ਼ ਕਰਦਾ ਹੈ। ਬਾਣੀ ਆਂਹਦੀ ਹੈ, ਕੂੜ ਨਿਖੁੱਟੇ ਨਾਨਕਾ ਓਟਕ ਸੱਚ ਰਹੀ। ਮੇਰੇ ਵੀਰੋ, 101 ਨੰਬਰ ਤੇ ਜਿੱਤੋਗੇ। ਆਪਣੀਆਂ ਲੱਤਾਂ ਨੂੰ ਤੇਲ ਲਾਇਆ ਕਰੋ ਪਾਰ ਚੱਲਣ ਵਾਸਤੇ। ਮੇਰੇ ਗੁੱਸੇ ਖਾ ਕੇ ਨਾ, ਨਸ਼ੇ ਪੀ ਕੇ ਮਰ ਜਾਓ, ਆਪਣੀ ਕੌਮ ਦੇ ਕੰਮ ਕਰਕੇ ਜਾਓ। ਮੇਰੇ ਬੱਚਿਓ, ਜੇ ਪੜ੍ਹਾਈ ਕੀਤੀ ਜੇ ਅੱਜ ਇਹਨਾਂ ਤੁਹਾਨੂੰ ਖਾੜਕੂ ਬਣਾ ਕੇ ਆਪਣੇ ਮੁੰਡੇ ਮਰਵਾਉਂਦੇ ਨੇ ਤੁਹਾਡੇ ਕੋਲੋਂ। ਤੁਹਾਨੂੰ ਪਤਾ ਨਹੀਂ ਲੱਗਦਾ, ਮਰਨ ਵਾਲੇ ਵੀ ਸਾਡੇ ਤੇ ਮਾਰਨ ਵਾਲੇ ਵੀ ਸਾਡੇ। ਵਾਹਿਗੁਰੂ।